ਖੁਦ ਨੂੰ ICC ਚੇਅਰਮੈਨ ਜੈ ਸ਼ਾਹ ਦਾ PA ਦੱਸਣ ਵਾਲਾ ਫਿਰੋਜ਼ਪੁਰ ਦਾ ਠੱਗ ਹਰਿਦੁਆਰ ਪੁਲਿਸ ਵੱਲੋਂ ਗ੍ਰਿਫਤਾਰ, BCCI ਦਾ ਫਰਜ਼ੀ ਆਈਡੀ ਕਾਰਡ ਵੀ ਬਰਾਮਦ। ਫਰਜ਼ੀ PA ਫਿਰੋਜ਼ਪੁਰ ਦੇ ਪਿੰਡ ਨਾਜੂਸ਼ਾਹ ਦਾ ਵਾਸੀ, 3 ਦਿਨਾਂ ਤੋਂ ਇੱਕ ਹੋਟਲ ਵਿੱਚ ਲੈ ਰਿਹਾ ਸੀ ਮੁਫਤ ਸੁਵਿਧਾਵਾਂ, ਰਿਸੈਪਸ਼ਨਿਸਟ ਨੂੰ ਹੋਇਆ ਸੀ ਸ਼ੱਕ। ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਬੇਟੇ ਅਤੇ BCCI ਦੇ ਸਾਬਕਾ ਸੈਕਟਰੀ ਅਤੇ ICC ਦੇ ਪ੍ਰਧਾਨ ਜੈ ਸ਼ਾਹ ਦਾ ਖੁਦ ਨੂੰ PA ਦੱਸਣ ਵਾਲੇ ਇੱਕ ਐਸੇ ਠੱਗ ਨੂੰ ਹਰਿਦੁਆਰ ਪੁਲਿਸ ਨੇ ਕਾਬੂ ਕੀਤਾ ਹੈ, ਜੋ ਪੰਜਾਬ ਦੇ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਥਾਣਾ ਕੁਲਗੜ੍ਹੀ ਦੇ ਅਧੀਨ ਆਉਂਦੇ ਪਿੰਡ ਨਾਜੂਸ਼ਾਹ ਦਾ ਰਹਿਣ ਵਾਲਾ ਅਮਰਿੰਦਰ ਸਿੰਘ ਨਾਮ ਦਾ ਇਹ ਸ਼ਖਸ ਹੈ ਆਪਣੇ ਆਪ ਨੂੰ ਜੈ ਸ਼ਾਹ ਦਾ ਨਿੱਜੀ ਸਹਾਇਕ ਦੱਸ ਕੇ ਹਰਿਦੁਆਰ ਦੇ ਇੱਕ ਹੋਟਲ ਵਿੱਚ ਮੁਫਤ ਸੁਵਿਧਾਵਾਂ ਲੈ ਰਿਹਾ ਸੀ। ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਦੋਸ਼ੀ ਤੋਂ ਪੁਲਿਸ ਨੇ BCCI ਦਾ ਫਰਜ਼ੀ ਆਈਡੀ ਕਾਰਡ ਵੀ ਬਰਾਮਦ ਕੀਤਾ ਹੈ। ਆਰੋਪੀ ਨੇ ਪੁਲਿਸ ਨੂੰ ਦੱਸਿਆ ਕਿ ਉਹ ਲਗਜ਼ਰੀ ਸੁਵਿਧਾਵਾਂ ਦਾ ਮੁਫਤ ਲਾਭ ਲੈਣ ਲਈ ਅਜਿਹਾ ਕਰਦਾ ਸੀ। SSP Haridwar Parminder Dobal ਦਾ ਕਹਿਣਾ ਹੈ ਕਿ ਉੱਤਰੀ ਹਰਿਦੁਆਰ ਵਿੱਚ ART ਚੌਂਕ ਦੇ ਕੋਲ ਸਥਿਤ ਹੋਟਲ ਉਦਮਨ ਆਰਚਰਡ ਵਿੱਚ ਅਮਰਿੰਦਰ ਸਿੰਘ ਨਿਵਾਸੀ ਨਾਜੂਸ਼ਾਹ, ਥਾਣਾ ਕੁੱਲਗੜ੍ਹੀ, ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ ਖੁਦ ਨੂੰ ਜੈ ਸ਼ਾਹ ਦਾ ਨਿੱਜੀ ਸਚਿਵ ਦੱਸ ਕੇ ਐਤਵਾਰ ਤੋਂ ਠਹਿਰਿਆ ਹੋਇਆ ਸੀ। ਇੰਨਾ ਹੀ ਨਹੀਂ, ਦੋਸ਼ੀ ਕੁਝ ਲੋਕਾਂ ਨੂੰ ਹੋਟਲ ਵਿੱਚ ਬੁਲਾ ਕੇ ਬੈਠਕ ਕਰਨ ਸਮੇਤ ਹੋਰ ਸੁਵਿਧਾਵਾਂ ਵੀ ਲੈ ਰਿਹਾ ਸੀ। ਉਸ ਦੀਆਂ ਇਹ ਗਤੀਵਿਧੀਆਂ ਸ਼ੱਕੀ ਪ੍ਰਤੀਤ ਹੋਣ ਦੇ ਕਾਰਨ ਮੰਗਲਵਾਰ ਨੂੰ ਹੋਟਲ ਦੇ ਰਿਸੈਪਸ਼ਨਿਸਟ ਵਿਸ਼ਾਲ ਪੋਖਰਿਆਲ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਦੀ ਇੱਕ ਟੀਮ ਨੇ ਹੋਟਲ ਪਹੁੰਚ ਕੇ ਦੋਸ਼ੀ ਅਮਰਿੰਦਰ ਨੂੰ ਦਬੋਚ ਲਿਆ। ਪਹਿਲਾਂ ਤਾਂ ਅਮਰਿੰਦਰ ਨੇ ਜੈ ਸ਼ਾਹ ਦੇ ਨਾਂ ਤੇ ਪੁਲਿਸ ਅਧਿਕਾਰੀਆਂ ਤੇ ਰੋਬ ਜਮਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਪੁਲਿਸ ਵੱਲੋਂ ਸਖਤੀ ਵਰਤਣ ਤੇ ਦੋਸ਼ੀ ਨੇ ਸੱਚ ਉਗਲ ਦਿੱਤਾ। ਆਰੋਪੀ ਦੇ ਸਮਾਨ ਦੀ ਤਲਾਸ਼ੀ ਲੈਣ ਤੇ BCCI ਦਾ ਇੱਕ ਬਾਈ ਕਾਰਡ ਵੀ ਬਰਾਮਦ ਹੋਇਆ, ਜੋ ਜਾਂਚ ਤੇ ਫਰਜ਼ੀ ਨਿਕਲਿਆ। ਕਾਰਡ ਤੇ ਜੈ ਸ਼ਾਹ ਅਤੇ ਆਰੋਪੀ ਅਮਰਿੰਦਰ ਦੀ ਫੋਟੋ ਲੱਗੀ ਹੋਈ ਸੀ, ਨਾਲ ਹੀ ਜੈ ਸ਼ਾਹ ਦੇ ਸਾਈਨ ਅਤੇ ਅਸ਼ੋਕ ਸਤੰਭ ਤੋਂ ਇਲਾਵਾ BCCI ਦਾ ਲੋਗੋ ਬਣਿਆ ਹੋਇਆ ਹੈ। SSP ਨੇ ਦੱਸਿਆ ਕਿ ਦੋਸ਼ੀ ਅਮਰਿੰਦਰ ਸਿੰਘ ਨੂੰ ਧੋਖਾਧੜੀ, ਫਰਜ਼ੀ ਦਸਤਾਵੇਜ਼ ਬਣਾਉਣ ਵਰਗੀਆਂ ਧਾਰਾਵਾਂ ਵਿੱਚ ਮੁਕੱਦਮਾ ਦਰਜ ਕਰ ਕੋਰਟ 'ਚ ਪੇਸ਼ ਕੀਤਾ ਗਿਆ, ਜਿੱਥੋਂ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ।